ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਅੱਜ ਤੁਸੀਂ ਜੋ ਦੇਖ ਰਹੇ ਨਾ ਮੂਲੀ ਦਾ ਪਰਾਂਠਾ, ਅੱਜ ਤੁਹਾਡੇ ਨਾਲ ਮੈਂ ਉਹ ਸ਼ੇਅਰ ਕਰਾਂਗੀ। ਤੇ ਮੂਲੀਆਂ ਨੂੰ ਅਸੀਂ ਛਿੱਲ ਕੇ, ਧੋ ਕੇ ਕੱਦੂਕਸ਼ ਕਰ ਲਿਆ ਆ, ਦੇਖ ਸਕਦੇ ਜੀ। ਇੱਥੇ ਤੁਹਾਨੂੰ ਦੱਸਾਂਗੇ ਨਿਚੋੜਨਾ। ਹਮੇਸ਼ਾ ਜਦੋਂ ਮੂਲੀਆਂ ਵਾਲੀ ਤੁਸੀਂ ਰੋਟੀ ਬਣਾਓ, ਇੱਕ ਕਾਟਨ ਦਾ ਮਲਮਲ ਦਾ ਕੱਪੜਾ ਲੈ ਕੇ ਉਹਦੇ ਵਿੱਚ ਇਸ ਤਰ੍ਹਾਂ ਲੈ ਕੇ ਨਾ ਮੂਲੀਆਂ ਤੇ ਉਹਨੂੰ ਚੰਗੀ ਤਰ੍ਹਾਂ ਨਿਚੋੜੋ। ਇਸ ਤਰ੍ਹਾਂ ਸਭ ਤੋਂ ਵਧੀਆ ਤਰੀਕਾ ਹੈ ਮੂਲੀਆਂ ਨਿਚੋੜਨ ਦਾ। ਵੈਸੇ ਤੇ ਕੱਪੜੇ ਤੋਂ ਬਿਨਾਂ ਵੀ ਨਿਚੋੜੀਆਂ ਜਾਂਦੀਆਂ ਨੇ ਉਹ, ਪਰ ਥੋੜ੍ਹੀ ਮਿਹਨਤ ਜ਼ਿਆਦਾ ਲੱਗਦੀ ਹੈ ਤੇ ਪਾਣੀ ਵੀ ਵਿੱਚ ਰਹਿ ਜਾਂਦਾ। ਇਹਦੇ ਨਾਲ ਬਿਲਕੁਲ ਪਾਣੀ ਨਹੀਂ ਰਹੇਗਾ। ਨਾਲੇ ਤੁਹਾਨੂੰ ਪਤਾ ਜਿਹੜੀਆਂ ਅੱਜ ਕੱਲ੍ਹ ਦੀਆਂ ਮੂਲੀਆਂ ਏ, ਉਹਦੇ ਵਿੱਚ ਪਾਣੀ ਥੋੜ੍ਹਾ ਜ਼ਿਆਦਾ ਹੁੰਦਾ ਹੈ। ਇਸ ਤਰ੍ਹਾਂ ਕਰਦੀ ਕਰਦੀ ਮੈਂ ਪੇੜੇ ਬਣਾ ਬਣਾ ਕੇ ਮੂਲੀਆਂ ਨਿਚੋੜ ਲਵਾਂਗੀ। ਜ਼ਿਆਦਾ ਤੁਹਾਡਾ ਸਮਾਂ ਵੇਸਟ ਨਹੀਂ ਕਰਨਾ, ਜਲਦੀ ਤੁਹਾਨੂੰ Recipe ਸ਼ੇਅਰ ਕਰ ਦੇਣੀ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਆ ਦੇਖਿਓ ਫਰੈਂਡ, ਇੱਧਰ ਨਾ ਮੈਂ ਹੁਣ ਮੂਲੀਆਂ ਚੋਂ ਪਾਣੀ ਲਿਆ ਨਿਚੋੜ, ਦੇਖ ਸਕਦੇ ਜੇ ਨਾ। ਇਹ ਪਾਣੀ ਨਾਲ ਤੁਸੀਂ ਆਟਾ ਵੀ ਗੁੰਨ ਸਕਦੇ ਹੋ, ਮੈਂ ਤੇ ਗੁੰਨ ਕੇ ਰੱਖਿਆ ਸੀ, ਤੇ ਪੀ ਵੀ ਸਕਦੇ ਜੇ। ਇੰਨਾ ਫਾਇਦੇਮੰਦ ਫਾਇਦੇਮੰਦ ਪਾਣੀ ਹੁੰਦਾ ਇਹ ਵਾਲਾ। ਤੇ ਆ ਦੇਖੋ, ਇਹ ਸਾਡੇ ਫੈਮਿਲੀ ਵਾਲੇ ਪੀ ਗਏ ਸੀ। ਤੇ ਹੁਣ ਮੈਂ ਜਿਹੜੀਆਂ ਰਹਿੰਦੀਆਂ ਨੇ ਉਹ ਵੀ ਨਿਚੋੜ ਲਾਂਗੀ ਤੇ ਫਿਰ ਸਟਾਰਟ ਕਰਦੇ ਹਾਂ ਅਸੀਂ ਰੋਟੀ ਬਣਾਉਣਾ। ਇਹ ਜਿਹੜੀ ਰੋਟੀ ਹੈ ਨਾ ਮੂਲੀ ਵਾਲੇ ਪਰਾਂਠੇ, ਇਹ ਤਾਂ ਸਵਾਦ ਦੇ ਨਾਲ ਨਾਲ ਪੌਸ਼ਟਿਕ ਵੀ ਬਹੁਤ ਜ਼ਿਆਦਾ ਹੁੰਦੇ ਤੇ ਆਪਣੀ ਸਿਹਤ ਲਈ ਵੀ ਜ਼ਿਆਦਾ ਚੰਗੇ ਹੁੰਦੇ ਨੇ। ਬਹੁਤ ਸਵਾਦ ਲੱਗਦੇ ਨੇ ਮੂਲੀਆਂ ਵਾਲੇ ਪਰਾਂਠੇ, ਸਭ ਖੁਸ਼ ਹੋ ਕੇ ਖਾ ਲੈਂਦੇ ਨੇ, ਬੜੇ ਸਵਾਦ ਲੱਗਦੇ ਨੇ। ਤੇ ਇੱਧਰ ਤੁਹਾਨੂੰ ਮੈਂ ਦਿਖਾ ਰਹੀ ਹਾਂ, ਆ ਦੇਖੋ ਮੈਂ ਪੇੜੇ ਕਰ ਲਏ, ਪਾਣੀ ਇੱਕਦਮ ਨਿਚੜ ਚੁੱਕਾ ਹੈ। ਜੇ ਤੁਸੀਂ ਦੁਬਾਰਾ ਨਿਚੋੜਨਾ ਚਾਹੋ ਨਿਚੋੜ ਸਕਦੇ, ਪਰ ਇੱਕਦਮ ਪਾਣੀ ਵਧੀਆ ਸੋਕ ਹੋ ਗਿਆ। ਤੇ ਹੁਣ ਇਹਦੇ ਵਿੱਚ ਮੈਂ ਪਾ ਦਾਂਗੀ, ਅੱਜ ਕੱਲ੍ਹ ਤੁਹਾਨੂੰ ਪਤਾ ਧਨੀਆ ਤਾਂ ਨਹੀਂ ਹਜੇ ਹੈਗਾ, ਇਹ ਨਾਲ ਮੂਲੀਆਂ ਦੇ ਪੱਤੇ, ਤੇ ਮੂਲੀਆਂ ਦੇ ਪੱਤੇ ਕੂਲੇ ਕੂਲੇ ਨਾ ਥੋੜ੍ਹੇ ਥੋੜ੍ਹੇ ਕੱਢ ਕੇ ਤੇ ਉਹ ਵਿੱਚ ਪਾ ਦਿੱਤੇ। ਤਾਂ ਮੈਨੂੰ ਬਾਅਦ 'ਚ ਪਤਾ ਇਹਦੇ ਵਿੱਚ ਹਰੀਆਂ ਮਿਰਚਾਂ ਮਿਕਸ ਸੀ, ਫਿਰ ਮੈਂ ਸਾਰੇ ਪਾ ਦਿੱਤੇ। ਤੇ ਹੁਣ ਇਹਦੇ ਵਿੱਚ ਅਸੀਂ ਪਾ ਲਾਂਗੇ ਮਸਾਲੇ, ਇਹਨੂੰ ਕਰ ਲਾਂਗੇ ਮਿਕਸ ਪਿਆਜ਼, ਅਦਰਕ, ਹਰੀਆਂ ਮਿਰਚਾਂ ਤੇ ਮੂਲੀਆਂ ਦੇ ਪੱਤਿਆਂ ਨੂੰ। ਇਹ 'ਚੋਂ ਮੈਂ ਥੋੜ੍ਹਾ ਜਿਹਾ ਮਸਾਲਾ ਕੱਢ ਕੇ ਰੱਖ ਲਾਂਗੀ ਕਿਉਂਕਿ ਮੈਨੂੰ ਲੱਗਦਾ ਪਿਆ ਇਹ ਜ਼ਿਆਦਾ ਹੈ। ਜੇ ਅਸੀਂ ਕੀ ਮਤਲਬ ਸ਼ਾਮ ਨੂੰ ਰੋਟੀ ਬਣਾਉਣੀ ਹੈ ਜਾਂ ਸਵੇਰੇ ਅਗਲੇ ਦਿਨ, ਫਿਰ ਤੁਸੀਂ ਲੂਣ ਮਿਰਚ ਪਾਉਣ ਤੋਂ ਪਹਿਲਾਂ ਹੀ ਜਿੰਨਾ ਕੁ ਤੁਹਾਨੂੰ ਲੋੜ ਹੈ ਉਸ ਤੋਂ ਪਹਿਲਾਂ ਮੂਲੀਆਂ ਕੱਢ ਕੇ ਰੱਖ ਸਕਦੇ ਜੇ। ਤੇ ਆਹ ਦੇਖਿਓ, ਇੰਨੀਆਂ ਕਿ ਮੈਂ ਸਵੇਰੇ ਨਿਆਣੇ ਨੂੰ ਟਿਫਨ 'ਚ ਦੇ ਦਾਂਗੀ। ਤੇ ਹੁਣ ਇਹਦੇ ਵਿੱਚ ਮੈਂ ਬਾਕੀ 'ਚ ਕਰ ਲਾਂ ਜੀ ਮਸਾਲੇ ਮਿਕਸ, ਨਮਕ, ਥੋੜ੍ਹੀ ਜਿਹੀ ਹਲਦੀ, ਹਲਦੀ ਸਕਿੱਪ ਵੀ ਕਰ ਸਕਦੇ ਜੇ, ਤੁਹਾਡੀ ਮਰਜ਼ੀ। ਇਹ ਹੈ ਜੀਰਾ ਤੇ ਕਾਲੀਆਂ ਮਿਰਚਾਂ, ਜਵੈਣ, ਨਾਲ ਪਾ ਦਾਂਗੇ ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਐਂ ਲੱਗਦਾ ਜਿਸ ਤਰ੍ਹਾਂ ਚੌਲ ਹੀ ਹੈ ਨਾ।
ਇਹਨੂੰ ਮਿਕਸ ਕਰ ਦਾਂਗੇ ਮਸਾਲੇ ਨੂੰ ਤੇ ਹੁਣ ਅਸੀਂ ਸ਼ੁਰੂ ਕਰ ਦਾਂਗੇ ਰੋਟੀ ਬਣਾਉਣੀ। ਰੋਟੀ ਵੀ ਕਹਿ ਸਕਦੇ, ਪਰਾਂਠੇ ਵੀ ਕਹਿ ਲਈਦੇ, ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੈ। ਹੁਣ ਅਸੀਂ ਸਟਾਰਟ ਕਰਦੇ ਹਾਂ ਮੂਲੀ ਵਾਲੇ ਪਰਾਂਠੇ ਬਣਾਉਣੇ। ਇੱਧਰ ਆਟਾ ਮੈਂ ਲੈ ਲਿਆ, ਮੈਂ ਸਵੇਰ ਦਾ ਗੁੰਨ ਕੇ ਰੱਖਿਆ ਹੈ ਨਾ। ਦੋ ਪੇੜੇ ਲੈ ਕੇ ਨਿੱਕੇ ਨਿੱਕੇ, ਤੇ ਉਹਦੀ ਆਪਾਂ ਦੋਵਾਂ ਦੀ ਕਰ ਲੈਣੇ ਝੁੰਡ ਕਰਕੇ ਤੇ ਉਹਨੂੰ ਥੋੜ੍ਹਾ ਜਿਹਾ ਵੇਲ ਲੈਣਾ ਪੂੜੀ ਦੇ ਟਾਈਪ। ਇਹ ਅਸੀਂ ਦੋ ਪੇੜਿਆਂ 'ਚ ਬਣਾਵਾਂਗੇ, ਕਿਉਂਕਿ ਜਿਹੜੇ ਮੂਲੀ ਵਾਲੀ ਰੋਟੀ ਨਾ, ਜਿਸ ਤਰ੍ਹਾਂ ਆਲੂ ਵਾਲੀ ਆਪਾਂ ਨੂੰ ਇੱਕ ਪੇੜੇ 'ਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਆਲੂ ਵਾਲੀ ਵੀ ਦੋ ਪੇੜਿਆਂ 'ਚ ਬਣ ਜਾਂਦੀ ਹੈ, ਉਹ ਵੀ ਬੜੀ ਵਧੀਆ ਬਣਦੀ ਹੈ ਦੋ ਪੇੜਿਆਂ 'ਚ, ਪਰ ਆਪਾਂ ਜ਼ਿਆਦਾ ਲੋਕ ਇੱਕ ਪੇੜੇ 'ਚ ਬਣਾਉਂਦੇ ਤੇ ਉਹ ਲੋਕ ਜ਼ਿਆਦਾ ਪਸੰਦ ਕਰਦੇ। ਇਸ ਕਰਕੇ ਮੂਲੀ ਵਾਲੀ ਵੀ ਇੱਕ ਪੇੜੇ 'ਚ ਵੀ ਬਣ ਜਾਂਦੀ ਹੈ, ਪਰ ਆਪਾਂ ਨੂੰ ਦੋ ਪੇੜਿਆਂ 'ਚ ਰੋਟੀ ਜ਼ਿਆਦਾ ਸਵਾਦ ਲੱਗਦੀ ਹੈ। ਆਪੋ ਆਪਣਾ ਵੇਲੋ ਸਵਾਦ ਤੇ ਤਰੀਕਾ ਹੁੰਦਾ ਰੋਟੀ। ਇਹਨੇ ਨਾ ਆਪਾਂ ਪੂੜੀ ਜਿੰਨੀਆਂ ਦੋ ਪੇੜਿਆਂ ਨੂੰ ਵੇਲ ਲੈਣੇ, ਇਹਦੇ 'ਚ ਫਿਰ ਅਸੀਂ ਪਾ ਦੇਣੀਆਂ ਮੂਲੀਆਂ। ਇੱਕੋ ਜਿਹੇ ਸੇਮ ਸਾਈਜ਼ ਦੇ ਕਰ ਲਾਂਗੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੇ। ਤੇ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਮੂਲੀਆਂ ਵਾਲਾ ਮਸਾਲਾ। ਇਹ ਕੱਦੂਕਸ਼ ਕੀਤੀਆਂ ਹੋਈਆਂ ਮੂਲੀਆਂ ਨੇ, ਆਪਾਂ ਪੈਟਰਨ ਬਣਾਇਆ ਹੋਇਆ ਹੈ। ਹਾਂ, ਹੁਣ ਵਿੱਚ ਇਸ ਤਰ੍ਹਾਂ ਕਰਕੇ ਖਿਲਾਰ ਕੇ ਪਾ ਕੇ ਤੇ ਦੂਜਾ ਪੇੜ, ਦੂਜੀ ਜਿਹੜੀ ਰੋਟੀ ਉਹਦੇ ਨਾਲ ਚਿਪਕਾ ਦੇਣੀ। ਇਸ ਤਰ੍ਹਾਂ ਬੜੀਆਂ ਹੀ ਸੋਹਣੀਆਂ ਵੱਡੀਆਂ ਵੱਡੀਆਂ ਰੋਟੀਆਂ ਦੋ ਪੇੜਿਆਂ ਦੀਆਂ, ਪਤਲੀਆਂ ਪਤਲੀਆਂ, ਇਹ ਨਹੀਂ ਕਿ ਹੈ ਇੱਕ ਪੇੜੇ ਨਾਲੋਂ ਵੀ ਜ਼ਿਆਦਾ ਵਧੀਆ ਬਣਦੀ ਜੀ। ਤੇ ਹੁਣ ਇਹਨੂੰ ਅਸੀਂ ਥੋੜ੍ਹਾ ਜਿਹਾ ਲਾ ਦਾਂਗੇ ਧੂੜਾ ਤੇ ਰੋਟੀ ਵੇਲ ਲਾਂਗੇ। ਤੇ ਫਿਰ ਵੇਲ ਕੇ ਸੌਫਟ ਸੌਫਟ ਵੇਲਣੇ ਨਾਲ, ਜ਼ਿਆਦਾ ਘੁੱਟ ਕੇ ਨਹੀਂ, ਪੋਲਾ ਪੋਲਾ ਵੇਲ ਕੇ ਇਹਨੂੰ ਅਸੀਂ ਤਵੇ 'ਤੇ ਪਾ ਦਾਂਗੇ। ਇਸ ਤਰ੍ਹਾਂ ਕਰਕੇ ਅਸੀਂ ਇਹ ਸਾਰੀ ਰੋਟੀ ਲਾਵਾਂਗੇ, ਮੂਲੀ ਵਾਲੇ ਪਰਾਂਠੇ ਸਾਡੇ ਬਣ ਜਾਣਗੇ। ਤੇ ਦੂਸਰਾ ਫਿਰ ਤਿਆਰੀ ਇਸ ਤਰ੍ਹਾਂ ਸੇਮ ਕਰਾਂਗੇ ਤੇ ਜਲਦੀ ਜਲਦੀ ਬਣਾਵਾਂਗੇ ਅਸੀਂ ਰੋਟੀਆਂ। ਤੇ ਅੱਜ ਕੱਲ੍ਹ ਤੇ ਚੜ੍ਹੇ ਸਿਆਲ ਦੀ ਪਹਿਲੀ ਰੋਟੀ ਹੈ ਸਾਡੇ ਘਰ ਜਿਹੜੀ ਬਣੀ ਹੈ ਮੂਲੀ ਵਾਲੀ। ਹੁਣ ਸਾਰਾ ਸਿਆਲ ਹੀ ਇਸ ਤਰ੍ਹਾਂ ਹੀ ਲੰਘਣਾ, ਮੂਲੀ ਵਾਲੀ, ਆਲੂ ਵਾਲੀ, ਮੇਥੀ ਵਾਲੀ, ਦਾਲ ਵਾਲੀ। ਮੇਰਾ ਬੇਟਾ ਹੀ ਬੜਾ ਸ਼ੌਕੀਨ ਹੈ ਇਹ ਰੋਟੀਆਂ ਦੇ। ਉਹਨੇ ਮੈਨੂੰ ਦਿਨ ਚੜ੍ਹਦਿਆਂ ਨੂੰ ਕਹਿ ਦਿੱਤਾ, "ਮੰਮਾ, ਅੱਜ ਮੂਲੀ ਵਾਲੀ ਖਾਣੀ", ਸੁੱਤੇ ਉੱਠੇ ਨੇ। ਮੈਂ ਕਿਹਾ, ਚੱਲ ਠੀਕ ਆ, ਅੱਜ ਬਣਾ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਨਾ ਫਿਰ ਮੈਂ ਬਣਾ ਕੇ ਦਿੱਤੀਆਂ। ਦੇਖ ਸਕਦੇ ਜੀ, ਇੱਕ ਨੂੰ ਨਾਲ ਨਾਲ ਘਿਓ ਲਾਈ ਜਾਣਾ, ਦੂਜਾ ਵੀ ਨਾਲ ਨਾਲ ਬਣਾਈ ਜਾਣੀ ਹੈ ਰੋਟੀ। ਫਿਰ ਲੱਗ ਪਏ ਆਪਾਂ ਸੇਮ ਮੈਥਡ ਨਾਲ, ਦੋ ਪੇੜੇ ਕਰ ਲਏ, ਦੋ ਝੁੰਡ ਕਰ ਲਏ, ਦੋ ਰੋਟੀਆਂ ਵੇਲ ਲਈਆਂ ਨਿੱਕੀਆਂ ਨਿੱਕੀਆਂ ਪੂੜੀ ਟਾਈਪ। ਇਹਦੇ ਵਿੱਚ ਫਿਰ ਭਰ ਦਾਂਗੇ ਅਸੀਂ ਮੂਲੀਆਂ ਤੇ ਇਹਦੇ ਦੂਜੀ ਉੱਪਰ ਮਾਰ ਕੇ ਤੇ ਇਹਨੂੰ ਫਿਰ ਝੁੰਡ ਕਰਕੇ ਤੇ ਰੋਟੀ ਵੇਲ ਲਾਂਗੇ। ਬੜੀ ਆਸਾਨ ਤਰੀਕਾ ਹੈ, ਸਭ ਤੋਂ ਆਸਾਨ ਤਰੀਕਾ ਹੈ ਮੂਲੀ ਵਾਲੀ ਰੋਟੀ ਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਮੈਨੂੰ ਜ਼ਰੂਰ ਤੁਹਾਨੂੰ ਇਹ ਤਰੀਕਾ ਕਿਹੋ ਜਿਹਾ ਲੱਗਾ। ਤੇ ਨਾਲੇ ਮੈਨੂੰ ਨਾ ਇਹ ਵੀ ਦੱਸਿਆ ਕਰੋ ਤੁਸੀਂ ਕਿੱਥੋਂ ਦੇਖਦੇ ਜੇ ਸਾਨੂੰ, ਤੇ ਜਿਹੜਾ ਸਾਨੂੰ ਪਤਾ ਲੱਗ ਸਕੇ ਸਾਨੂੰ ਕਿੱਥੋਂ ਲੋਕ ਸਾਡੇ ਨਾਲ ਜੁੜੇ ਹੋਏ। ਇਹ ਵੀ ਕਮੈਂਟ 'ਚ ਸਾਨੂੰ ਆਪਦੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ, ਤਾਂ ਜੋ ਸਾਨੂੰ ਤੁਹਾਡੇ ਬਾਰੇ ਵੀ ਕੁਝ ਪਤਾ ਚੱਲ ਸਕੇ।
ਆ ਦੇਖਿਓ, ਤੇ ਨਾਲ ਨਾਲ ਘਿਓ ਲਾਈ ਜਾਵਾਂਗੇ ਤੇ ਨਾਲ ਨਾਲ ਰੋਟੀ ਦੂਜੀ ਵੀ ਤਿਆਰ ਕਰੀ ਜਾਓ। ਮੇਰਾ ਬੇਟਾ ਨਾ ਬਹੁਤ ਕਾਹਲੀ ਪਾਉਂਦਾ ਜੇ ਰੋਟੀ ਬਣਾਉਂਦੀ ਹੁੰਦੀ ਥੋੜ੍ਹੀ ਕੱਚੀ, ਛੇਤੀ ਮੰਮਾ ਪਹਿਲਾਂ ਮੈਨੂੰ ਦੇ ਦੇ। ਉਹਦੇ ਕੋਲ ਤਾਂ ਨਾ ਇੰਤਜ਼ਾਰ ਹੁੰਦਾ ਹੀ ਨਹੀਂ ਨਾ ਕੜੇ ਕੋ। ਸਭ ਤੋਂ ਪਹਿਲਾਂ ਮੈਂ ਉਹਨੂੰ ਦੇਣੀ ਨਹੀਂ, ਉਹ ਤੇ ਖਲੋਂਦਾ ਹੀ ਨਹੀਂ ਨਾ। ਦੂਸਰੀ ਰੋਟੀ ਨੂੰ ਵੀ ਅਸੀਂ ਲਾ ਦਾਂਗੇ ਘਿਓ। ਤੇ ਹੁਣ ਮੈਂ ਜਿਹੜਾ ਤੁਹਾਨੂੰ ਅਗਲਾ ਦੱਸਾਂਗੀ ਇੱਕ ਪੇੜੇ 'ਚ, ਉਹ ਵੀ ਥੋੜ੍ਹੀ ਜਿਹੀ ਬਣਾ ਕੇ ਦਿਖਾਵਾਂਗੀ। ਪਰ ਮੈਂ ਬਣਾਈ ਜ਼ਰੂਰ ਸੀ, ਪਰ ਮੈਨੂੰ ਵਧੀਆ ਨਹੀਂ ਲੱਗੀ। ਮੈਂ ਬਾਅਦ 'ਚ ਦੋ ਪੇੜਿਆਂ 'ਚ ਸਾਰੀਆਂ ਰੋਟੀਆਂ ਪਕਾ ਲਈਆਂ, ਮੈਨੂੰ ਨਹੀਂ ਸੀ ਵਧੀਆ ਲੱਗੀ। ਆਹ ਦੇਖੋ, ਕਹਿੰਦਾ ਮੰਮਾ ਇੱਕ ਆਲੂ ਵਾਲੀ ਰੋਟੀ ਵਾਂਗੂ ਇੱਕ ਪੇੜੇ 'ਚ ਹੀ ਬਣਾ ਕੇ ਮੈਨੂੰ ਦੱਸੋ। ਆਵੇ ਦੂਜਾ ਤਰੀਕਾ ਦੱਸਣ ਡਿਆ, ਮੈਂ ਦੱਸ ਦਿੰਦੀ ਹਾਂ। ਉਹਨੂੰ ਜ਼ਿਆਦਾ ਆਲੂ ਵਾਲੀ ਬੜੀ ਪਸੰਦ ਹੈ ਨਾ, ਉਹ ਇੱਕ ਪੇੜੇ 'ਚ ਖੁਸ਼ ਹੋ ਖਾਂਦਾ। ਮੈਂ ਉਹ ਇਸ ਤਰ੍ਹਾਂ ਬੇਟਾ ਕਰਕੇ ਜੁੰਡ ਤੇ ਐਕਸਟਰਾ ਆਟਾ ਆਪਾਂ ਕੱਢ ਕੇ ਇਹਨੂੰ ਵੇਲ ਲੈਣਾ ਹੈ। ਇਹ ਨਾ ਜ਼ਿਆਦਾ ਚਿਰ ਨਮਕ ਪਿਆ ਰਵੇ ਮੂਲੀਆਂ ਵਾਲੇ ਮੂਲੀਆਂ 'ਚ ਤੇ ਪਾਣੀ ਛੱਡ ਜਾਂਦੀਆਂ, ਇਸ ਲਈ ਜਿਸ ਤਰ੍ਹਾਂ ਤੁਸੀਂ ਨਾਲ ਨਾਲ ਖਾਣਾ ਉਸ ਤਰ੍ਹਾਂ ਵੀ ਨਮਕ ਪਾ ਸਕਦੇ ਜੇ। ਪਾਣੀ ਬਸ ਤੁਸੀਂ ਘੁੱਟ ਕੇ ਜ਼ਰੂਰ ਨਿਚੋੜ ਲੈਣਾ ਹੈ। ਦੇਖ ਸਕਦੇ ਜੀ, ਰੋਟੀਆਂ ਸਾਡੀਆਂ ਹੁਣ ਇੱਥੇ ਲੱਥ ਕੇ ਦੋ ਹੋ ਗਈਆਂ ਤਿਆਰ। ਇੰਨੀ ਕੁ ਤੁਹਾਨੂੰ ਦਿਖਾਣੀ ਸੀ, ਤੁਹਾਨੂੰ ਇੱਕ ਦਿਖਾ ਦਿੰਦੇ ਆ ਤੁਹਾਨੂੰ ਗੋਲ ਇੱਕ ਪੇੜੇ ਵਾਲੀ। ਉਹ ਜ਼ਿਆਦਾ ਨਾ ਨਹੀਂ ਸੀ ਵਧੀਆ, ਥੋੜ੍ਹਾ ਜਿਹਾ ਪਾਣੀ ਮੈਨੂੰ ਲੱਗਦਾ ਸੀ ਜਿਸ ਤਰ੍ਹਾਂ ਅੱਜ ਕੱਲ੍ਹ ਦੀਆਂ ਮੂਲੀਆਂ ਨਾ ਜ਼ਿਆਦਾ ਥੋੜ੍ਹਾ ਪਾਣੀ ਹੁੰਦਾ, ਇਹ ਪਰ ਸਿਆਲ 'ਚ ਥੋੜ੍ਹੀਆਂ ਠੀਕ ਹੋ ਜਾਂਦੀਆਂ ਨੇ। ਆਹ ਦੇਖਿਓ, ਇਸ ਤਰ੍ਹਾਂ ਸੌਫਟ ਸੌਫਟ ਹੱਥਾਂ ਨਾਲ ਇਹਨੂੰ ਵੇਲ ਲੈਣਾ ਅਤੇ ਫਿਰ ਇਹਨੂੰ ਵੀ ਤਵੇ 'ਤੇ ਪਾ ਦਾਂਗੇ ਅਤੇ ਇੱਕ ਪੇੜੇ ਵਾਲੀ ਵੀ ਤਿਆਰ ਹੋ ਜਾਂਦੀ ਹੈ, ਪਰ ਆਪਾਂ ਜ਼ਿਆਦਾ ਦੋ ਪੇੜਿਆਂ ਵਾਲੀਆਂ ਬਣਾਉਂਦੇ ਹੁੰਦੇ ਆ।
ਮੂਲੀ ਵਾਲੀ ਰੋਟੀ ਹੁੰਦੀ ਜੇ ਤਿਆਰ।
ਦੇਖ ਲਓ।
ਖਾਏਗਾ ਹੁਣ ਅੰਸ਼, ਲੈ ਜਾ ਲੈ ਜਾ, ਮੈਂ ਫੜਾਉਣੀ ਆ। ਤੇਰਾ ਕੁੱਤਾ ਏ। ਇੱਕ ਪੇੜੇ ਵਾਲੀ ਖਿੱਚ ਲੈ ਜਾ, ਮੈਂ ਲੈ ਕੇ ਆਉਣੀ ਆ। ਖਾ ਆ ਇੱਕ ਪੇੜੇ ਵਾਲੀ। ਤੇ ਹੁਣ ਤੁਹਾਨੂੰ ਮੈਂ ਸਾਰੀਆਂ ਲਾਉਣੀ ਆ ਤੇ ਵਿਖਾਉਂਦੀ ਅੰਸ਼ ਖਾਣ ਲੱਗਿਆ। ਅੰਸ਼ ਲੱਗਾ ਜੇ ਖਾਣ। ਖਾ ਜੇ ਇੱਕ ਬਾਈਟ ਖਾ ਕੇ ਦੱਸ ਮੈਨੂੰ ਹੌਲੀ ਜਿਹੀ ਇੱਕ ਬਾਈਟ, ਫਿਰ ਐਂਡ ਕਰ ਦਿੰਦੇ ਵੀਡੀਓ ਦਾ। ਵੀ ਅੰਸ਼ ਮੇਰਾ ਬਹੁਤ ਸ਼ੌਕੀਨ ਹੈ।